ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਪਝੱਤਰ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਛਿਹੱਤਰ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਪਹਿਲਾ, ਘਰ ਪਹਿਲਾ ਚੌਪਦੇ। ਰਾਗ ਰਾਮਕਲੀ ਘਰ ਪਹਿਲੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਾਰ ਬੰਦਾਂ ਵਾਲੀ ਬਾਣੀ। ਪਾਵਨ ਅੰਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਛਿਹੱਤਰ ਨੰਬਰ ਤੇ ਅੱਜ ਰਾਮਕਲੀ ਰਾਗ ਆਰੰਭ ਹੁੰਦਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ, ਭੈ ਤੋਂ ਰਹਿਤ ਹੈ, ਵੈਰ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਜਿਸ ਦਾ ਸਰੀਰ ਨਾਸ ਰਹਿਤ ਹੈ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਕੋਈ ਪੜਤਾ ਸਹਸਾ ਕਿਰਤਾ ਸੋਈ ਪੜੈ ਪੁਰਾਨਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਬਾਣੀ ਵਿੱਚ ਇਉਂ ਫਰਮਾਨ ਕਰਦੇ ਹਨ, ਹੇ ਪ੍ਰਭੂ, ਤੇਰਾ ਨਾਮ ਵਿਸਾਰ ਕੇ ਕੋਈ ਮਨੁੱਖ ਮਾਗਧੀ ਪ੍ਰਾਕ੍ਰਿਤ ਵਿੱਚ ਲਿਖੇ ਹੋਏ ਬੌਧ ਜੈਨ ਗ੍ਰੰਥ ਪੜ੍ਹ ਰਿਹਾ ਹੈ, ਕੋਈ ਤੈਨੂੰ ਭੁਲਾ ਕੇ ਪੁਰਾਣ ਆਦਿਕ ਪੜ੍ਹਦਾ ਹੈ। ਕੋਈ ਨਾਮ ਜਪੈ ਜਪ ਮਾਲੀ ਲਾਗੈ ਤਿਸੈ ਧਿਆਨਾ। ਕੋਈ ਕਿਸੇ ਦੇਵੀ ਦੇਵਤੇ ਨੂੰ ਸਿੱਧ ਕਰਨ ਲਈ ਮਾਲਾ ਨਾਲ ਦੇਵਤੇ ਦੇ ਨਾਮ ਦਾ ਜਾਪ ਕਰਦਾ ਹੈ, ਕੋਈ ਸਮਾਧੀ ਲਾਈ ਬੈਠਾ ਹੈ। ਅਬਹੀ ਕਬਹੀ ਕਿਛੂ ਨ ਜਾਣਾ, ਤੇਰਾ ਏਕੋ ਨਾਮ ਪਛਾਨਾ। ਪਰ ਹੇ ਪ੍ਰਭੂ, ਮੈਂ ਸਿਰਫ ਤੇਰੇ ਨਾਮ ਨੂੰ ਪਛਾਣਦਾ ਹਾਂ, ਤੇਰੇ ਨਾਮ ਨਾਲ ਹੀ ਸਾਂਝ ਪਾਉਂਦਾ ਹਾਂ। ਮੈਂ ਕਦੇ ਵੀ ਤੇਰੇ ਨਾਮ ਤੋਂ ਬਿਨਾਂ ਕੋਈ ਹੋਰ ਉਦਮ ਐਸਾ ਨਹੀਂ ਸਮਝਦਾ ਜੋ ਆਤਮਿਕ ਜੀਵਨ ਨੂੰ ਉੱਚਾ ਕਰ ਸਕੇ। ਨਾ ਜਾਣਾ ਹਰੇ ਮੇਰੀ ਕਵਨ ਗਤੇ। ਹੇ ਹਰੀ, ਮੈਨੂੰ ਇਹ ਸਮਝ ਨਹੀਂ ਆ ਨਹੀਂ ਸੀ ਕਿ ਹੇ ਹਰੀ, ਮੈਨੂੰ ਇਹ ਸਮਝ ਨਹੀਂ ਸੀ ਕਿ ਤੇਰੇ ਨਾਮ ਤੋਂ ਬਿਨਾਂ ਮੇਰੀ ਆਤਮਿਕ ਅਵਸਥਾ ਨੀਵੀਂ ਹੋ ਜਾਏਗੀ। ਹਮ ਮੂਰਖ ਅਗਿਆਨ ਸਰਨ ਪ੍ਰਭ ਤੇਰੀ, ਕਰ ਕਿਰਪਾ ਰਾਖੋ ਮੇਰੀ ਲਾਜ ਪਤੇ। ਰਹਾਉ। ਹੇ ਪ੍ਰਭੂ, ਮੈਂ ਮੂਰਖ ਹਾਂ, ਅਗਿਆਨੀ ਹਾਂ, ਪਰ ਤੇਰੀ ਸ਼ਰਨ ਆਇਆ ਹਾਂ। ਹੇ ਪ੍ਰਭੂ ਪਤੀ ਪਰਮਾਤਮਾ, ਮਿਹਰ ਕਰ, ਮੈਨੂੰ ਆਪਣਾ ਨਾਮ ਬਖਸ਼ ਤੇ ਮੇਰੀ ਇੱਜ਼ਤ ਰੱਖ ਲੈ। ਰਹਾਉ।
ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ। ਪਰਮਾਤਮਾ, ਤੇਰੇ ਨਾਮ ਨੂੰ ਵਿਸਾਰ ਕੇ ਜੀਵ ਲੋਭ ਵਿੱਚ ਫਸ ਜਾਂਦਾ ਹੈ। ਕਦੇ ਜਦੋਂ ਮਾਇਆ ਮਿਲਦੀ ਹੈ, ਜੀਵ ਬੜਾ ਹੀ ਖੁਸ਼ ਹੁੰਦਾ ਹੈ, ਮਾਨੋ ਆਕਾਸ਼ ਵਿੱਚ ਚੜ੍ਹਦਾ ਹੈ। ਕਦੇ ਜਦੋਂ ਮਾਇਆ ਦੀ ਥੋੜ ਹੋ ਜਾਂਦੀ ਹੈ ਤਾਂ ਬਹੁਤ ਡਾਵਾਂਡੋਲ ਹੋ ਜਾਂਦਾ ਹੈ, ਮਾਨੋ ਜੀਵ ਪਤਾਲ ਵਿੱਚ ਜਾ ਡਿੱਗਦਾ ਹੈ। ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਲੋਭ ਵਸ ਹੋਇਆ ਜੀਵ ਅਡੋਲ ਚਿੱਤ ਨਹੀਂ ਰਹਿ ਸਕਦਾ, ਚੌਹੀਂ ਪਾਸੇ ਤੇਰੇ ਨਾਮ ਨੂੰ ਭੁਲਾ ਕੇ ਮਾਇਆ ਦੀ ਭਾਲ ਕਰਦਾ ਫਿਰਦਾ ਹੈ। ਪਰ ਇਹ ਮੂਰਖ ਜੀਵ ਇਹ ਨਹੀਂ ਜਾਣਦਾ, ਡਿਠੇ ਸਭ ਸੰਸਾਰ ਸੁਖ ਨਾ ਨਾਮ ਬਿਨ। ਸੁੱਖ ਤੇ ਪਰਮਾਤਮਾ ਦੇ ਨਾਮ ਚੋਂ ਹੀ ਮਿਲਣਾ ਹੈ। ਭਾਵੇਂ ਜਿੱਡੀਆਂ ਮਰਜ਼ੀ ਕੋਠੀਆਂ, ਕਾਰਾਂ, ਬੰਗਲੇ, ਜਾਇਦਾਦਾਂ ਬਣਾ ਲੈ, ਪਰ ਜਦ ਤੱਕ ਤੇਰੇ ਮਨ ਵਿੱਚ ਬੰਦਿਆ ਨਾਮ ਨਹੀਂ ਵਸਿਆ, ਉਦੋਂ ਤੱਕ ਤੇਰਾ ਮਨ ਭਟਕਦਾ ਹੀ ਫਿਰਦਾ ਹੈ। ਮਰਨ ਲਖਾਏ ਮੰਡਲ ਮਹਿ ਆਏ, ਜੀਵਨ ਸਾਜਹਿ ਮਾਈ। ਹੇ ਮਾਂ, ਜੀਵ ਜਗਤ ਵਿੱਚ ਇਹ ਲੇਖ ਮੱਥੇ ਤੇ ਲਿਖਾ ਕੇ ਆਉਂਦੇ ਹਨ ਕਿ ਮੌਤ ਜ਼ਰੂਰ ਆਵੇਗੀ, ਪਰ ਤੈਨੂੰ ਵਿਸਾਰ ਕੇ ਪਰਮਾਤਮਾ ਇੱਥੇ ਸਦਾ ਜਿਉਂਦੇ ਰਹਿਣ ਦਾ ਬਨਣੂ ਬੰਨ੍ਹਦੇ ਹਨ। ਭਾਵ ਪਰਮਾਤਮਾ ਜੀ, ਆਪ ਜੀ ਨੂੰ ਭੁੱਲ ਕੇ ਜੀਵ ਆਪ ਜੀ ਦਾ ਨਾਮ ਭੁਲਾ ਕੇ ਸਦਾ ਜਿਉਂਦੇ ਰਹਿਣ ਨੂੰ ਹੀ ਲੋਚਦੇ ਹਨ ਤੇ ਕੋਠੀਆਂ, ਕਾਰਾਂ, ਜਾਇਦਾਦਾਂ ਬਣਾਈ ਜਾਂਦੇ ਹਨ, ਜਿਵੇਂ ਇਹਨਾਂ ਨੇ ਮਰਨਾ ਹੀ ਨਹੀਂ ਹੁੰਦਾ। ਏਕ ਚਲੇ ਹਮ ਦੇਖੈ ਸੁਆਮੀ, ਪਾਹੇ ਬਲੰਤੀ ਆਈ। ਹੇ ਮਾਲਕ ਪ੍ਰਭੂ, ਸਾਡੀਆਂ ਅੱਖਾਂ ਦੇ ਸਾਹਮਣੇ ਹੀ ਅਨੇਕਾਂ ਜੀਵ ਇੱਥੋਂ ਤੁਰੇ ਜਾ ਰਹੇ ਹਨ। ਮੌਤ ਦੀ ਅੱਗ ਬਲ ਰਹੀ ਹੈ, ਇਸ ਵਿੱਚ ਸਭ ਦੇ ਸਰੀਰ ਭਸਮ ਹੋ ਜਾਣੇ ਹਨ, ਪਰ ਤੇਰੇ ਨਾਮ ਤੋਂ ਖੁੰਝ ਕੇ ਜੀਵ ਸਦਾ ਜਿਉਣਾ ਹੀ ਲੋਚਦੇ ਹਨ। ਨਾ ਕਿਸੀ ਕਾ ਮੀਤ ਨਾ ਕਿਸੀ ਕਾ ਭਾਈ, ਨਾ ਕਿਸੈ ਬਾਪ ਨਾ ਮਾਈ। ਹੇ ਪ੍ਰਭੂ ਪਰਮਾਤਮਾ, ਨਾ ਕਿਸੇ ਦਾ ਕੋਈ ਮਿੱਤਰ, ਨਾ ਕਿਸੇ ਦਾ ਕੋਈ ਭਰਾ, ਨਾ ਕਿਸੇ ਦਾ ਪਿਓ ਤੇ ਨਾ ਹੀ ਕਿਸੇ ਦੀ ਮਾਂ। ਅੰਤ ਵੇਲੇ ਕੋਈ ਕਿਸੇ ਨਾਲ ਸਾਥ ਨਹੀਂ ਨਿਭਾ ਸਕਦਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੈ ਚਲੈ। ਪਰਨਵਤ ਨਾਨਕ ਜੇ ਤੂੰ ਦੇਵਹਿ, ਅੰਤੇ ਹੋਏ ਸਖਾਈ। ਨਾਨਕ ਤੇਰੇ ਦਰ ਤੇ ਬੇਨਤੀ ਕਰਦਾ ਹੈ, ਜੇ ਤੂੰ ਆਪਣੇ ਨਾਮ ਦੀ ਦਾਤ ਦੇਵੇਂ ਤਾਂ ਸਿਰਫ ਇਹੀ ਅੰਤ ਵੇਲੇ ਸਹਾਈ ਹੋ ਸਕਦਾ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਗੁਰੂ ਦੇ ਪਿਆਰ ਵਾਲਿਓ, ਇਸ ਕਰਕੇ ਪਰਮਾਤਮਾ ਤੋਂ ਪਰਮਾਤਮਾ ਦਾ ਨਾਮ ਮੰਗਣਾ ਚਾਹੀਦਾ ਹੈ, ਕਿਉਂਕਿ ਜੇ ਉਸ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਆ ਜਾਂਦਾ ਹੈ ਤਾਂ ਸਰਬ ਸੰਤੋਖ ਹਿਰਦੇ ਵਿੱਚ ਆ ਜਾਂਦਾ ਹੈ। ਜਿੱਥੇ ਸਬਰ ਹੁੰਦਾ ਹੈ ਉੱਥੇ ਫਿਰ ਸਭ ਕੁਝ ਹੀ ਆ ਜਾਂਦਾ ਹੈ। ਰਾਮ ਕਲੀ ਮਹੱਲਾ ਪਹਿਲਾ। ਸਰਬ ਜੋਤ ਤੇਰੀ ਪਸਰ ਰਹੀ। ਹੇ ਪਰਮਾਤਮਾ, ਸਭ ਜੀਵਾਂ ਵਿੱਚ ਤੇਰੀ ਜੋਤ ਰੁਮਕ ਰਹੀ ਹੈ। ਕੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਕੀੜੀ ਛੋਟੀ ਜਿਹੀ ਤੋਂ ਲੈ ਕੇ ਵੱਡੇ ਹਾਥੀ ਤੱਕ ਸਭ ਜੀਵਾਂ ਵਿੱਚ ਆਪ ਜੀ ਦੀ ਹੀ ਜੋਤ ਹੈ ਪਰਮਾਤਮਾ। ਜਹ ਜਹ ਦੇਖਾ ਤਹ ਨਰ ਹਰੀ। ਪਰ ਮੈਨੂੰ ਨਹੀਂ ਦਿਸਦੀ, ਕਿਉਂਕਿ ਮੈਂ ਮਾਇਆ ਦੇ ਅੰਨ੍ਹੇ ਖੂਹ ਵਿੱਚ ਡਿੱਗ ਪਿਆ ਹਾਂ। ਤੇਰੀ ਜੋਤ ਵੇਖਣ ਵਾਸਤੇ ਤੇਰਾ ਨਾਮ ਜਪਣਾ ਬਹੁਤ ਜ਼ਰੂਰੀ ਹੈ। ਮਿਹਰ ਕਰ, ਮੈਨੂੰ ਇਸ ਖੂਹ ਵਿੱਚੋਂ ਕੱਢ, ਤਾਂ ਕਿ ਜਿੱਧਰ ਜਿੱਧਰ ਮੈਂ ਵੇਖਾਂ ਉੱਧਰ ਉੱਧਰ ਤੇ ਮੈਨੂੰ ਤੂੰ ਹੀ ਦਿਸੇ ਪਰਮਾਤਮਾ। ਜੀਵਨ ਤਲਬ ਨਿਵਾਰ ਸੁਆਮੀ। ਹੇ ਮਾਲਕ ਪ੍ਰਭੂ, ਮੇਰੀਆਂ ਜ਼ਿੰਦਗੀ ਦੀਆਂ ਵੱਧਦੀਆਂ ਖਾਹਿਸ਼ਾਂ ਦੂਰ ਕਰ। ਬੰਦਾ ਮੁੱਕ ਜਾਂਦਾ ਹੈ ਗੁਰੂ ਪਿਆਰਿਓ, ਖੁਆਇਸ਼ਾਂ ਨਹੀਂ ਮੁੱਕਦੀਆਂ, ਖੁਆਇਸ਼ਾਂ ਹੋਰ ਵੱਧਦੀਆਂ ਜਾਂਦੀਆਂ ਹਨ। ਅੰਧ ਕੂਪ ਮਾਇਆ ਮਨ ਗਾਢਿਆ, ਕਿਉ ਕਰ ਉਤਰੋ ਪਾਰ ਸੁਆਮੀ ਰਹਾਉ। ਮੇਰਾ ਮਨ ਮਾਇਆ ਦੇ ਅੰਨ੍ਹੇ ਖੂਹ ਵਿੱਚ ਫਸਿਆ ਹੈ। ਪਰਮਾਤਮਾ, ਤੇਰੀ ਸਹਾਇਤਾ ਤੋਂ ਬਿਨਾਂ ਮੈਂ ਇਸ ਵਿੱਚੋਂ ਕਿਸੇ ਤਰ੍ਹਾਂ ਵੀ ਪਾਰ ਨਹੀਂ ਲੰਘ ਸਕਦਾ। ਰਹਾਉ। ਜਹ ਭੀਤਰ ਘਟ ਭੀਤਰ ਬਸਿਆ, ਬਾਹਰ ਕਾਹੇ ਨਾਹੀ। ਜਿਨ੍ਹਾਂ ਬੰਦਿਆਂ ਦੇ ਹਿਰਦੇ ਵਿੱਚ ਪਰਮਾਤਮਾ ਦੀ ਜੋਤ ਪ੍ਰਗਟ ਹੋ ਜਾਂਦੀ ਹੈ, ਉਹਨਾਂ ਨੂੰ ਬਾਹਰ ਵੀ ਹਰ ਥਾਂ ਜ਼ਰੂਰ ਉਹੀ ਦਿਸਦਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਭਗਤ ਪੀਪਾ ਜੀ ਆਪਣੀ ਬਾਣੀ ਵਿੱਚ ਦੱਸਦੇ ਹਨ ਕਿ ਜੋ ਆਪਣੇ ਪਿੰਡੇ ਅੰਦਰ ਹੈ ਪਰਮਾਤਮਾ, ਉਹ ਸਾਰੇ ਬ੍ਰਹਿਮੰਡ ਵਿੱਚ ਰਚਿਆ ਹੈ, ਪਰ ਅੰਦਰੋਂ ਵੇਖਣ ਵਾਸਤੇ ਉਸ ਦਾ ਨਾਮ ਜਪਣਾ ਹੈ, ਫਿਰ ਹੀ ਉਸਨੇ ਦਿਸਣਾ ਹੈ। ਤਿਨ ਕੀ ਸਾਰ ਕਰੇ ਨਿਤ ਸਾਹਿਬ, ਸਦਾ ਚਿੰਤ ਮਨ ਮਾਹੀ।
ਉਹਨਾਂ ਨੂੰ ਇਹ ਯਕੀਨ ਬਣ ਜਾਂਦਾ ਹੈ ਕਿ ਮਾਲਕ ਪ੍ਰਭੂ ਉਹਨਾਂ ਦੀ ਸਦਾ ਸੰਭਾਲ ਕਰਦਾ ਹੈ। ਉਸ ਦੇ ਮਨ ਵਿੱਚ ਸਦਾ ਉਹਨਾਂ ਦੀ ਸੰਭਾਲ ਦਾ ਫਿਕਰ ਹੈ। ਆਪੇ ਨੇੜੇ ਆਪੇ ਦੂਰ, ਪਰਮਾਤਮਾ ਆਪ ਹੀ ਸਭ ਜੀਵਾਂ ਦੇ ਨੇੜੇ ਹੈ, ਆਪ ਹੀ ਇਹਨਾਂ ਤੋਂ ਵੱਖ ਦੂਰ ਵੀ ਹੈ। ਆਪੇ ਸਰਬ ਰਹਿਆ ਭਰਪੂਰ, ਪ੍ਰਭੂ ਆਪ ਹੀ ਸਭ ਜੀਵਾਂ ਵਿੱਚ ਵਿਆਪਕ ਹੈ। ਜੈ ਭੀਤਰ ਘਟ ਭੀਤਰ ਬਸਿਆ ਬਾਹਰ ਕਾਹੇ ਨਾਹੀ। ਜਿਨ੍ਹਾਂ ਬੰਦਿਆਂ ਦੇ ਹਿਰਦੇ ਵਿੱਚ ਪਰਮਾਤਮਾ ਦੀ ਜੋਤ ਪ੍ਰਗਟ ਹੋ ਜਾਂਦੀ ਹੈ, ਉਹਨਾਂ ਨੂੰ ਬਾਹਰ ਵੀ ਹਰ ਥਾਂ ਜ਼ਰੂਰ ਉਹੀ ਦਿਸਦਾ ਹੈ। ਤਿਨ ਕੀ ਸਾਰ ਕਰੇ ਨਿਤ ਸਾਹਿਬ ਸਦਾ ਚਿੰਤ ਮਨ ਮਾਹੀ। ਉਹਨਾਂ ਨੂੰ ਇਹ ਯਕੀਨ ਬਣ ਜਾਂਦਾ ਹੈ ਕਿ ਮਾਲਕ ਪ੍ਰਭੂ ਸਦਾ ਹੀ ਸੰਭਾਲ ਕਰਦਾ ਹੈ ਉਹਨਾਂ ਦੀ, ਉਸ ਦੇ ਮਨ ਵਿੱਚ ਸਦਾ ਉਹਨਾਂ ਦੀ ਸੰਭਾਲ ਦਾ ਫਿਕਰ ਹੈ। ਆਪੇ ਨੇੜੇ ਆਪੇ ਦੂਰ, ਪਰਮਾਤਮਾ ਆਪ ਹੀ ਸਭ ਜੀਵਾਂ ਦੇ ਨੇੜੇ ਵਸ ਰਿਹਾ ਹੈ, ਆਪ ਹੀ ਇਹਨਾਂ ਤੋਂ ਵੱਖ ਦੂਰ ਵੀ ਹੈ। ਆਪੇ ਸਰਬ ਰਹਿਆ ਭਰਪੂਰ, ਪ੍ਰਭੂ ਆਪ ਸਭ ਜੀਵਾਂ ਵਿੱਚ ਵਿਆਪਕ ਹੈ। ਸਤਿਗੁਰ ਮਿਲੈ ਅੰਧੇਰਾ ਜਾਏ, ਜੇ ਮੈਨੂੰ ਗੁਰੂ ਮਿਲ ਪਏ ਤਾਂ ਮੇਰਾ ਮਾਇਆ ਦੇ ਅੰਨ੍ਹੇ ਖੂਹ ਵਾਲਾ ਹਨੇਰਾ ਦੂਰ ਹੋ ਜਾਏ। ਜਹ ਦੇਖਾ ਤਹ ਰਹਿਆ ਸਮਾਏ, ਫਿਰ ਮੈਂ ਜਿੱਧਰ ਜਿੱਧਰ ਵੇਖਾਂ ਉਧਰ ਉਧਰ ਹੀ ਪਰਮਾਤਮਾ ਵਿਆਪਕ ਦਿਸ ਪਏ। ਅੰਤਰ ਸਹਿਸਾ ਬਾਹਰ ਮਾਇਆ ਨੈਣੀ ਲਾਗਸ ਬਾਣੀ। ਹੇ ਜੀਵ, ਜਿਤਨਾ ਚਿਰ ਤੇਰੀਆਂ ਅੱਖਾਂ ਵਿੱਚ ਬਾਹਰਲੀ ਦਿਸਦੀ ਮਾਇਆ ਦੀ ਸੁੰਦਰਤਾ ਖਿੱਚ ਪਾ ਰਹੀ ਹੈ ਨਾ, ਪਰਨਵਤ ਨਾਨਕ ਦਾਸਨ ਦਾਸਾ ਪਰਤਾਪਹਿਗਾ ਪ੍ਰਾਣੀ। ਪ੍ਰਭੂ ਦੇ ਸੇਵਕਾਂ ਦਾ ਸੇਵਕ ਨਾਨਕ ਬੇਨਤੀ ਕਰਦਾ ਹੈ ਕਿ ਜਿੰਨਾ ਚਿਰ ਮਾਇਆ ਦੀ ਸੁੰਦਰਤਾ ਦੀ ਖਿੱਚ ਪਾ ਰਹੀ ਹੈ ਜੀਵ ਦੀਆਂ ਅੱਖਾਂ ਨੂੰ, ਓਨਾ ਚਿਰ ਤੇਰੇ ਅੰਦਰ ਸਹਿਮ ਬਣਿਆ ਰਹੇਗਾ ਤੇ ਤੂੰ ਸਦਾ ਦੁਖੀ ਰਹੇਗਾ। ਇਸ ਕਰਕੇ ਮਾਇਆ ਗੁਜਰਾਨ ਹੈ, ਗੁਜ਼ਾਰੇ ਜੋਗੀ ਮਾਇਆ ਬਹੁਤ ਹੁੰਦੀ ਹੈ, ਜ਼ਿਆਦਾ ਤਰਲੋ ਮੱਛੀ ਹੋਣ ਦੀ ਲੋੜ ਨਹੀਂ। ਗੁਰੂ ਪਿਆਰਿਓ, ਪਰਮਾਤਮਾ ਦਾ ਨਾਮ ਜਪਿਆ ਕਰੋ ਤੇ ਮਾਇਆ ਤੇ ਫਿਰ ਜਿੱਥੇ ਦਾਤਾ ਆ ਜਾਂਦਾ ਨਾ, ਉੱਥੇ ਫਿਰ ਦਾਤੇ ਦੀਆਂ ਸਾਰੀਆਂ ਦਾਤਾਂ ਆ ਜਾਂਦੀਆਂ ਨੇ। ਗੁਰਬਾਣੀ 'ਚ ਲਿਖਿਆ ਪਾਤਸ਼ਾਹ ਨੇ, ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਕਿਉਂਕਿ ਦਾਤਾਂ ਤੇ ਆਪਾਂ ਨੂੰ ਪਿਆਰੀਆਂ ਲੱਗਦੀਆਂ ਨੇ ਤੇ ਜਿਸ ਨੇ ਦਾਤਾਂ ਦਿੱਤੀਆਂ ਨੇ ਉਸ ਦਾ ਕਦੇ ਨਾਮ ਨਹੀਂ ਜਪਿਆ। ਅੰਤਰ ਸਹਿਸਾ ਬਾਹਰ ਮਾਇਆ ਨੈਣੀ ਲਾਗਸ ਬਾਣੀ, ਪਰਨਵਤ ਨਾਨਕ ਦਾਸਨ ਦਾਸਾ ਪਰਤਾਪਹਿਗਾ ਪ੍ਰਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਛਿਹੱਤਰ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਠ ਸੌ ਸਤੱਤਰ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।